ਹੌਲੀ ਰੱਖਿਓ ਗੱਡੀ। ਅੱਛਾ ਚਲੋ ਠੀਕ ਹੈ, ਘੁਮਾ ਦਿਓ। ਬਹੁਤ ਵਧੀਆ, ਠੀਕ ਹੈ। ਆ ਦੂਰੋਂ ਦੇਖ ਲੈਣਾ ਕਿ ਰੋਡ ਖਾਲੀ ਆ ਉਧਰ। ਬਹੁਤ ਵਧੀਆ, ਸਹੀ ਆ, ਸਹੀ ਆ। ਇੱਧਰ ਇੱਧਰ ਮੇਰੇ ਵੱਲੋਂ। ਜਦੋਂ ਮੋੜ ਕੱਟਦੇ ਆ ਨਾ, ਰੇਸ ਬਿਲਕੁਲ ਛੱਡ ਦੇਣੀ ਆ, ਰੇਸ ਨਹੀਂ ਦੱਬਣੀ, ਕਿਉਂਕਿ ਜੇ ਰੇਸ ਦੱਬਦੇ ਆ ਗੱਡੀ ਹੋਰ ਤੇਜ਼ ਹੋ ਜਾਂਦੀ ਆ। ਠੀਕ ਆ, ਘੁਮਾਓ। ਕਰੋ ਇੱਧਰ ਨੂੰ। ਹਾਂ ਠੀਕ ਆ, ਨਾਲੇ ਸਿੱਧੀ। ਬਸ ਓਕੇ ਆ। ਹੌਲੀ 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 ਘੁਮਾ ਦੇ, ਘੁਮਾ ਦੇ। ਬਸ ਹਜੇ ਨਾ ਹਜੇ ਨਾ, ਹਜੇ ਨਾ, ਇੱਧਰ ਨੂੰ ਕਰੋ। ਪਹਿਲਾਂ ਗੱਡੀ ਮੋੜ ਕੱਟ ਲਵੇ, ਹੁਣ ਸਿੱਧੀ ਕਰੋ। ਚਲੋ, ਕਿਉਂਕਿ ਪਹਿਲੇ ਸਟੀਅਰਿੰਗ ਸਿੱਧਾ ਕਰ ਦੋ, ਗੱਡੀ ਇੱਕ ਸਾਈਡ ਨੂੰ ਚੱਲ ਜਾਣੀ ਹੈ। ਹੌਲੀ ਹੌਲੀ, ਜਾਂ ਦੂਜਾ ਗੇਅਰ ਪਾ ਲਓ ਫਿਰ।
ਸਿੱਧਾ ਹੀ ਰਹੋ।
ਔਰ ਮੂਹਰੇ ਫਿਰ ਮੋੜ ਆ ਜਾਣਾ, ਉਹ ਅੱਗੇ ਆ ਜਾਂਦਾ।
ਠੀਕ।
ਇੱਥੋਂ ਰਾਈਟ ਰਾਈਟ ਕੱਟ ਕੱਟ ਕੇ ਮੁੜ ਕੇ ਬਾਅਦ ਵਿੱਚ ਆਪਾਂ ਲੈਫਟ ਜਾਣਾ ਹੈ। ਗੱਡੀ ਪਹਿਲਾਂ ਉੱਥੇ ਸਟਾਪ ਕਰ ਲਿਓ ਟੀ ਪੁਆਇੰਟ 'ਚ। ਪਹਿਲਾਂ ਇੱਥੇ ਆਪਾਂ ਗੱਡੀ ਕਰਨੀ ਸਟਾਪ, ਲੈਫਟ ਜਾਣਾ। ਅੱਛਾ, ਇੱਥੋਂ ਸਿੱਧੀ ਕਰਕੇ, ਸਿੱਧੀ ਕਰਕੇ ਮੇਰੇ ਵੱਲ ਕੱਟੋ। ਕਲੱਚ ਫੁੱਲ ਦਬੋ, ਪਹਿਲਾਂ ਸਟਾਪ ਕਰੋ ਗੱਡੀ। ਪਹਿਲਾਂ ਰੋਡ ਦੇਖੋ, ਖਾਲੀ ਰੋਡ ਉਧਰ ਦੇਖੋ।
ਹਾਂਜੀ।
ਦੀਦਾ ਨਹੀਂ, ਦੀਦਾ ਦੀਦਾ ਨਹੀਂ ਹੋਣਾ।
ਦੀਦਾ ਮਾੜਾ ਮਾੜਾ।
ਐਦਾਂ ਕਰੋ ਨਾ, ਸਟੀਅਰਿੰਗ ਮੇਰੇ ਵੱਲ ਘੁਮਾਓ ਪਹਿਲਾਂ ਤਾਂ ਇੱਧਰ ਨੂੰ। ਹੋਰ ਘੁਮਾਓ, ਜ਼ਿਆਦਾ ਘੁਮਾਓ, ਜ਼ਿਆਦਾ ਘੁਮਾਓ। ਥੋੜਾ ਕਲੱਚ ਛੱਡੋ ਹੁਣ। ਹੁਣ ਦੇਖੋ ਉਧਰ ਰੋਡ ਦੀਦਾ ਖਾਲੀ ਆ?
ਹਾਂਜੀ।
ਇੱਧਰ ਵੀ ਦੇਖੋ, ਠੀਕ ਹੈ। ਚਲੋ, ਜੇ ਨਹੀਂ ਰੋਡ ਦੀਦਾ ਹੁੰਦਾ ਨਾ, ਮਾੜੀ ਗੱਡੀ ਅੱਗੇ ਨੂੰ ਕਰ ਲੈਣੀ ਆਪਾਂ ਫਿਰ। ਜਦੋਂ ਰੋਡ ਦਿਸ ਪਿਆ ਨਾ, ਕਲੀਅਰ ਹੋ ਗਿਆ, ਫਿਰ ਰੋਡ ਤੇ ਗੱਡੀ ਚਾੜਨੀ ਆ। ਚਲੋ ਦੂਜਾ ਗੇਅਰ ਪਾ ਲਓ ਹੁਣ ਤੁਸੀਂ। ਚਲੋ ਛੱਡੋ ਕਲੱਚ।